ਸਤਿ ਸ਼੍ਰੀ ਅਕਾਲ, welcome back our channel. ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਥੋੜੇ ਜਿਹੇ ਜਿਹੜੇ ਕਾਟਨ ਦੇ ਸੂਟ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜਿਹੜਾ ਇਹਨਾਂ ਦਾ ਬੇਸ ਦਿਖਾਦਾ। ਪਿਓਰ ਕਾਟਨ ਦੇ ਸੂਟ, ਕੁਝ ਕਿ ਇਹਦੇ ਵਿੱਚ ਦੁਪੱਟੇ ਵਾਲੇ ਆ, ਕੁਝ ਵਿਦਆਊਟ ਦੁਪੱਟੇ ਆ। ਹਜੇ ਅਸੀਂ ਇਹਨਾਂ ਨਾਲ ਦੁਪੱਟੇ ਜਿਹੜੇ ਆ ਉਹ ਤਿਆਰ ਨਹੀਂ ਕੀਤੇ। ਜੇ ਕਿਸੇ ਨੇ ਵੀ ਲੈਣਾ ਹੋਇਆ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਕਸਟਮਾਈਜ਼ ਵੀ ਕਰਾਉਣਾ ਤਾਂ ਅਸੀਂ ਉਹ ਵੀ ਕਰ ਦਾਂਗੇ। ਜੇ ਤੁਸੀਂ ਵੈਡਿੰਗ ਸੂਟ ਜਾਂ ਕੁਝ ਵੀ ਬਣਾਉਣਾ, ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਤੁਹਾਡੇ ਬਜਟ ਦੇ ਵਿੱਚ ਜਿਹੜੇ ਸੂਟ ਤਿਆਰ ਕਰਕੇ ਦੇ ਸਕਦੇ ਹਾਂ। ਆਓ ਅੱਜ ਦੇ ਸੂਟ ਦੇਖੀਏ। ਸਭ ਤੋਂ ਪਹਿਲਾ ਸੂਟ ਜਿਹੜਾ ਕਾਟਨ ਦਾ ਆ, ਬਹੁਤ ਸੋਹਣਾ ਨੇਵੀ ਬਲੂ ਤੇ ਗ੍ਰੀਨ ਮਹਿੰਦੀ ਜੇ ਕਲਰ ਦਾ ਆ। ਪ੍ਰਿੰਟਡ ਸ਼ਰਟ ਤੇ ਜ਼ਿਗਜ਼ੈਗ ਵਾਲੀ ਇਹਦੇ ਨਾਲ ਸਲਵਾਰ ਆਏਗੀ। ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ। ਇਹਦੇ ਸਿਰਫ ਨੈਕ ਤੇ ਡਿਜ਼ਾਈਨ ਬਣਿਆ ਕੱਲਾ, ਲੇਸ ਨਾਲ ਹੈ ਜਿਹੜਾ ਸਲਵਾਰ ਦਾ ਕੱਪੜਾ ਲੈ ਕੇ ਇਹਨੂੰ ਹਾਈਲਾਈਟ ਕੀਤਾ ਆ। ਜਦੋਂ ਸਟਿਚਿੰਗ ਕਰਾਂਗੇ ਉਦੋਂ ਅਸੀਂ ਸਲਵਾਰ ਦਾ ਕੱਪੜਾ ਜਿਹੜਾ ਘੇਰੇ ਤੇ ਬਾਹਾਂ ਦੇ ਵਿੱਚ ਹੋਰ ਐਡ ਔਨ ਕਰ ਦਾਂਗੇ। ਨੈਕਸਟ ਸੂਟ ਹੈ ਜਿਹੜਾ ਫਰੋਜ਼ੀ ਕਲਰ ਦਾ, ਵਾਈਟ ਇਹਦੇ ਵਿੱਚ ਕੰਟਰਾਸਟ ਆ। ਸਲਵਾਰ ਦਾ ਕੱਪੜਾ ਜਿਹੜਾ ਸੈਂਟਰ ਦੇ ਵਿੱਚ ਲੱਗਿਆ ਤੇ ਉੱਤੇ ਜਿਹੜਾ ਆ ਡੋਰੀ ਦਾ ਕੰਮ ਹੋਇਆ। ਬੜੇ ਸੋਹਣੇ ਤਿੰਨ ਫਲਾਰ ਬਣੇ ਆ, ਨੀਚੇ ਘੇਰਾ ਦਿੱਤਾ ਹੋਇਆ, ਤਿੰਨ ਵਾਰੀ ਕਰਕੇ ਲੇਸ ਲੱਗੀ ਆ। ਅਗਲਾ ਸੂਟ ਜਿਹੜਾ ਪਿੰਕ ਪਿੰਚ ਕਲਰ ਦਾ ਸੂਟ ਆ, ਪੀਚ ਜਿਹੀ ਸ਼ੇਡ ਆ, ਪਿੰਕ ਵੀ ਨਹੀਂ ਆ ਜ਼ਿਆਦਾ ਔਰ ਪੀਚ ਵੀ ਨਹੀਂ ਆ, ਬਹੁਤ ਪਿਆਰਾ ਮਿਕਸਅਪ ਜਿਹਾ। ਵਾਈਟ ਇਹਦੇ ਉੱਤੇ ਕਢਾਈ ਹੋਈ ਆ ਤੇ ਇਹ ਜਿਹੜਾ ਔਰਗੈਂਜ਼ਾ ਲੱਗਿਆ ਆ, ਸੇਮ ਬਾਹਾਂ ਤੇ ਲੱਗਿਆ ਜਿਵੇਂ ਘੇਰੇ ਤੇ ਲੱਗਿਆ, ਨਾਲ ਪੌਂਚਿਆਂ ਤੇ ਵੀ ਜਿਹੜਾ ਇਹਦਾ ਕੰਮ ਦਿੱਤਾ ਹੋਇਆ। ਉੱਪਰ ਨੈਕ ਗਲਾ ਬਣਿਆ ਬੜਾ ਸੋਹਣਾ, ਪੂਰੇ ਸੂਟ ਦੇ ਵਿੱਚ ਬੂਟੀ ਦਾ ਕੰਮ ਆ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਵੀ। ਨੈਕਸਟ ਜਿਹੜਾ ਉਹ ਹੈਗਾ ਚਿਕਨਕਾਰੀ ਦਾ ਸੂਟ, ਪਿੰਕ ਕਲਰ ਦਾ ਸੂਟ ਹੈ। ਇਹਦੇ ਵਿੱਚ ਜਿਹੜੇ ਫਲਾਰ ਬਣੇ ਆ ਉਹਨਾਂ ਵਿੱਚ ਔਰਗੈਂਜ਼ਾ ਕੱਪੜਾ ਲਗਾਇਆ ਹੋਇਆ ਤੇ ਪੂਰੀ ਸ਼ਰਟ ਤੇ ਚਿਕਨਕਾਰੀ ਦੀ ਕਢਾਈ ਆ। ਦੁਪੱਟਾ ਜਿਹੜਾ ਆ ਉਹ ਵੀ ਚਿਕਨਕਾਰੀ ਦਾ ਹੀ ਆ। ਸਲਵਾਰ ਇਹਦੇ ਨਾਲ ਬਿਲਕੁਲ ਪਲੇਨ ਆਏਗੀ। ਬੜਾ ਹੀ ਸੋਹਣਾ ਸੌਫਟ ਕੱਪੜਾ, ਇਹਦਾ ਪਲਾਜ਼ੋ ਜ਼ਿਆਦਾਤਰ ਵਧੀਆ ਲੱਗਦਾ। ਇਹ ਸੂਟ ਨੂੰ ਲਾਈਨਿੰਗ ਲੱਗੇਗੀ ਕਿਉਂਕਿ ਇਹ ਜਿਹੜਾ ਚਿਕਨਕਾਰੀ ਦਾ ਸੂਟ ਹੁੰਦਾ ਇਹਦੇ 'ਚ ਜਿਹੜਾ ਚੁੱਭਣ ਦਾ ਥੋੜ੍ਹਾ ਜਿਹਾ ਹੋ ਸਕਦਾ ਕਿ ਅੰਦਰੋਂ ਜਿਹੜਾ ਕੱਪੜਾ ਕਢਾਈ ਥੋੜ੍ਹੀ ਜਿਹੀ ਲੱਗਦੀ ਹੋਵੇ, ਪਰ ਇਹ ਜਿੰਨੇ ਮਤਲਬ ਪੇਸਟਲ ਸ਼ੇਡ ਹੁੰਦੇ ਇਹਨਾਂ ਨੂੰ ਲਾਈਨਿੰਗ ਦੀ ਨੀਡ ਹੁੰਦੀ ਆ ਕਿਉਂਕਿ ਇਹ ਜਿਹੜੇ ਜ਼ਿਆਦਾ ਪਤਲੇ ਹੁੰਦੇ ਆ। ਨੈਕਸਟ ਆ ਜਿਹੜਾ ਬਹੁਤ ਸੋਹਣਾ ਵਾਈਨ ਜਿਹੀ ਸ਼ੇਡ ਆ, ਪਰਪਲ ਵਾਈਨ ਆ, ਬਹੁਤ ਸੋਹਣਾ ਸੂਟ ਆ ਇਹ। ਦੇਖੋ ਘੇਰੇ ਤੇ ਔਰਗੈਂਜ਼ਾ ਲੱਗਿਆ ਆ, ਫਿਰ ਇੱਕ ਲੈਸ ਵੀ ਲੱਗੀ ਆ ਸੇਮ ਸ਼ੇਡ ਦੀ ਸੂਟ ਨਾਲ ਦੀ। ਪ੍ਰਿੰਟਡ ਸ਼ਰਟ ਹੈ ਸਾਰੀ ਤੇ ਨੈਕ ਤੇ ਵੀ ਡਿਜ਼ਾਈਨ ਆ, ਬਹੁਤ ਸੋਹਣਾ ਕਲਰ ਹੈ। ਸਲਵਾਰ ਇਹਦੇ ਨਾਲ ਬਿਲਕੁਲ ਪਲੇਨ ਆਏਗੀ। ਦੁਪੱਟਾ ਜਿਹੜਾ ਉਹ ਡਿਜੀਟਲ ਆਏਗਾ, ਬਹੁਤ ਸੋਹਣਾ, ਜਿਵੇਂ ਘੇਰੇ ਤੇ ਦਿੱਤਾ ਹੋਇਆ ਉਵੇਂ ਬੈਕ ਬਾਹਾਂ ਤੇ ਦਿੱਤਾ ਹੋਇਆ। ਤੁਸੀਂ ਇਹਨੂੰ ਪੌਂਚਿਆਂ ਤੇ ਵੀ ਕਿਤੇ ਯੂਜ਼ ਕਰ ਸਕਦੇ ਹੋ ਜਾਂ ਕਿਵੇਂ, ਪਰ ਇਹ ਅਸੀਂ ਬਾਹਾਂ ਤੇ ਹੀ ਐਡ ਕਰਾਂਗੇ। ਦੁਪੱਟਾ ਦੇਖੋ ਬਹੁਤ ਹੀ ਸੋਹਣਾ ਡਿਜੀਟਲ ਦੁਪੱਟਾ ਹੈ ਸ਼ਰਟ ਦੇ ਫਲਾਵਰ ਦੇ ਨਾਲ ਦਾ।
ਬਹੁਤ ਸੋਹਣਾ ਇਹ ਥੋੜ੍ਹਾ ਜਿਹਾ ਸੂਟ ਹਾਈ ਰੇਂਜ ਦੇ ਵਿੱਚ ਆ, ਪਰ ਇਹ ਜਿਹੜੀ ਇਹਦੀ ਲੁੱਕ ਆ ਬਹੁਤ ਸੋਹਣੀ ਆ, ਕੱਪੜਾ ਵੀ ਬਹੁਤ ਫਾਈਨ ਆ। ਇਹ ਸੂਟ ਮਸਟਰਡ ਸ਼ੇਡ ਦੇ ਵਿੱਚ ਆ, ਪਿਓਰ ਕੋਟਨ ਦਾ ਜਿਹੜਾ ਸ਼ਰਟ ਤੇ ਦੁਪੱਟਾ ਆ ਜਿਹੜਾ ਉਹ ਪਿਓਰ ਦਾ ਹੈਗਾ, ਸਲਵਾਰ ਵੀ ਪਿਓਰ ਕੋਟਨ ਦੀ ਆ। ਇਹਦੇ ਉੱਤੇ ਕੋਈ ਕਢਾਈ ਨਹੀਂ ਹੋਈ, ਬਸ ਐਵੇਂ ਬੂਟੀਆਂ, ਇਹਦੇ ਉੱਤੇ ਡੋਰੀ ਦਾ ਕੰਮ ਆ। ਤੇ ਦੁਪੱਟਾ ਜਿਹੜਾ ਉਹ ਸ਼ਰਟ ਦੇ ਨਾਲ ਦਾ ਹੀ ਆਏਗਾ, ਬੜਾ ਹੀ ਸੋਹਣਾ ਦੁਪੱਟਾ ਡਿਜ਼ਾਈਨ ਆ। ਮਸਟਰਡ ਸ਼ੇਡ ਆ, ਇਹ ਕਰੀਮ ਆਫ ਵਾਈਟ ਦੇ ਨਾਲ ਇਹਦਾ ਕੰਟਰਾਸਟ ਆ। ਨੈਕਸਟ ਸੂਟ ਜਿਹੜਾ ਇਹਦੇ ਘੇਰੇ ਤੇ ਕਢਾਈ ਆ। ਇਹ ਸਪੈਸ਼ਲੀ ਮੰਮੀ ਵਾਲੀ ਏਜ ਵਾਲਿਆਂ ਲਈ ਸੂਟ ਆ। ਪੂਰੇ ਸੂਟ ਤੇ ਕਢਾਈ ਆ, ਬਹੁਤ ਸੋਹਣਾ ਸੂਟ ਹੈ ਵੀ, ਇਹਨੂੰ ਲਾਈਨਿੰਗ ਲੱਗੇਗੀ। ਇਹ ਮਸਲੀਨ ਕੋਟਨ ਦਾ ਸੂਟ ਹੈ। ਇਹਦੇ ਉੱਤੇ ਤੁਸੀਂ ਕੁਛ ਜਿਹੜਾ ਸਕਿਨ ਕਲਰ ਦਾ, ਆਫ ਵਾਈਟ ਕਲਰ ਦਾ ਕੁਛ ਵੀ ਕਰਵਾ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਸੂਟ ਬਣੇਗਾ ਇਹ। ਇੱਕ ਸੂਟ ਆ ਜਿਹੜਾ ਮੈਂ ਤੁਹਾਨੂੰ ਦਿਖਾਉਂਦੀ ਆ ਸਟਿਚਿੰਗ ਪੈਟਰਨ, ਜਿਹੜਾ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਕਿਸੇ ਕਸਟਮਰ ਨੇ ਇਹ ਸੂਟ ਇਵੇਂ ਬਣਾਇਆ ਕਿ ਜਸਟ ਸਿੰਪਲ ਇੱਕ ਘੇਰੇ ਤੇ ਲੈਸ ਲੱਗ ਜੇ ਤੇ ਗਲੇ ਤੇ ਔਰ ਬਾਹਾਂ ਤੇ ਲੱਗ ਜੇ। ਇਹਦੇ ਗਲੇ ਤੇ ਹਜੇ ਬਟਨ ਲਾਉਣ ਵਾਲੇ ਰਹਿੰਦੇ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ ਇਸ ਸੂਟ ਦਾ। ਬੜਾ ਪਿਆਰਾ ਸੂਟ ਆ। ਨੈਕਸਟ ਜਿਹੜਾ ਸੂਟ ਹੈ, ਇਹ ਪ੍ਰਿੰਟਡ ਸ਼ਰਟ ਆ, ਪਲੇਨ ਇਹਦੀ ਜਿਹੜਾ ਸਲਵਾਰ ਸੀਗੀ, ਪਰ ਇਹਨਾਂ ਨੇ ਪਲਾਜ਼ੋ ਬਣਾਇਆ। ਇਹਦੇ ਵਿੱਚ ਅਸੀਂ ਇਨਸਰਟਰਸ ਐਡ ਕੀਤੇ ਆ ਪਲਾਜ਼ੋ ਦੇ ਵਿੱਚ ਵੀ ਐਂਡ ਸ਼ਰਟ ਦੇ ਘੇਰੇ ਵਿੱਚ ਵੀ ਤੇ ਬਾਹਾਂ ਦੇ ਵਿੱਚ ਵੀ। ਪੈਂਟ ਪਲਾਜ਼ੋ ਬਣਾਇਆ, ਬਹੁਤ ਸੋਹਣਾ ਸੂਟ ਬਣਿਆ ਏ। ਨੈਕ ਤੇ ਸਿਰਫ ਐਮਬੋਇਡਰੀ ਹੈਗੀ, ਬਾਕੀ ਸਾਰਾ ਸੂਟ ਦਾ ਪਲੇਨ ਹੈਗਾ। ਬੜਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਲੱਗਦਾ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ। WhatsApp number ਅਸੀਂ ਆਪਣਾ ਜਿਹੜਾ ਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਾਂਗੇ। ਜੇ ਤੁਸੀਂ ਆਪਣੀ ਚੋਇਸ ਤੇ ਬਣਾਉਣਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। Thank you.